ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਚੈਨਲ ਪਿੰਡ ਪੰਜਾਬ ਦੇ ਉੱਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਤੁਹਾਨੂੰ ਦਿਖਾ ਰਹੇ ਹਾਂ ਝੋਨਾ ਲਾਉਣੀ ਮਸ਼ੀਨ, ਜੋ ਕਿ ਵੀਰ ਮਸ਼ੀਨ ਦੇ ਨਾਲ ਝੋਨਾ ਲਾ ਰਹੇ ਨੇ ਜੀ। ਤੇ ਤੁਸੀਂ ਦੇਖ ਸਕਦੇ ਹੋ ਪਨੀਰੀ ਵਿੱਚ ਪਾ ਰਹੇ ਨੇ, ਝੋਨਾ ਲਾਉਣ ਦੀ ਤਿਆਰੀ ਕਰ ਰਹੇ ਨੇ ਖੇਤ ਦੇ ਵਿੱਚ।
ਚਲੋ।
ਮਸ਼ੀਨ ਤੋੜ ਰਹੀ ਹੈ ਜੀ। ਲਓ ਜੀ, ਤੁਸੀਂ ਦੇਖ ਸਕਦੇ ਹੋ ਮਸ਼ੀਨ, ਝੋਨਾ ਲਾਉਣ ਵਾਲੀ ਮਸ਼ੀਨ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਝੋਨਾ ਲਾਉਂਦੀ ਆ। ਦੇਖੋ, ਝੋਨਾ ਲਾਉਣਾ ਸ਼ੁਰੂ ਕਰਤਾ ਜੀ ਤੇ ਪਿੱਛੇ ਇਹਦੇ ਪਨੀਰੀ ਧਰੀ ਹੋਈ ਹੈ ਜੀ, ਜੋ ਕਿ ਪਲੇਟਾਂ ਦੇ ਵਿੱਚ ਪਨੀਰੀ ਬੀਜੀ ਜਾਂਦੀ ਹੈ ਜੀ। ਆਹ ਦੇਖੋ, ਬਹੁਤ ਹੀ ਵਧੀਆ ਜੀਰੀ ਲਾ ਰਹੀ ਹੈ ਜੀ ਮਸ਼ੀਨ। ਵੀਰੇ, ਕਿੰਨੇ ਕੁ ਟਾਈਮ 'ਚ ਇੱਕ ਕਿੱਲਾ ਲਾ ਦਿੰਦੀ ਹੈ ਮਸ਼ੀਨ?
ਇਹ ਵੀਹ ਪੱਚੀ ਮਿੰਟ ਲੱਗ ਜਾਂਦੇ ਇਹਨੂੰ।
ਅੱਛਾ, ਜਿਹੜੀ ਇਹਦੀ ਪਨੀਰੀ ਹੈ ਤੁਸੀਂ ਫਿਰ ਕਾਹਦੇ ਤੇ ਬੀਜਦੇ ਹੋ?
ਇਹ ਪਨੀਰੀ ਬੈੱਡਾਂ ਤੇ ਬੀਜ ਹੁੰਦੀ ਹੈ ਜੀ।
ਅੱਛਾ ਜੀ।
ਤੇ ਇਹ ਬੀਜ ਹੈਗਾ ਜੀ ਛੱਬੀ ਸਾਡੇ ਕੋਲ।
ਠੀਕ ਹੈ।
ਇਹਦੇ ਮਿਹਨਤ ਬਹੁਤ ਲੱਗਦੀ ਹੈ ਜੀ।
ਤੇ ਕਿ- ਕਿੰਨਾ ਕੁ ਟਾਈਮ, ਜਦੋਂ ਜੀਰੀ ਕਿੰਨੇ ਕੁ ਟਾਈਮ 'ਚ ਲਾਉਣ ਵਾਲੀ ਹੋ ਜਾਂਦੀ ਹੈ ਪਨੀਰੀ?
ਇਹ ਛੱਬੀਵਾਂ ਦਿਨ ਬੀਜ ਤਿਆਰ ਹੋ ਜਾਂਦਾ।
ਤੇ ਸਾਰੀ ਤੁਸੀਂ ਇਹਦੇ ਨਾਲ ਲਾਈ ਹੈ?
ਹਾਂ ਜੀ, ਸਾਢੇ ਤਿੰਨ ਸੌ ਸਾਡੇ ਆਪਣੇ ਮਸ਼ੀਨਾਂ ਦੋ ਨੇ ਜੀ।
ਤੁਹਾਡੀ ਆਪਣੀ ਮਸ਼ੀਨ ਹੈ? ਅੱਛਾ।
ਸਾਢੇ ਤਿੰਨ ਸੌ ਕਿੱਲਾ ਸਾਡੀ ਖੇਤੀ ਕਰਦਾ ਹੈ।
ਕਿਹੜਾ ਕਿਹੜਾ ਬੀਜ ਲਾਇਆ ਜੀ?
ਇਹ ਆਪਣਾ ਇਹ ਛੱਬੀ ਚੱਲ ਰਿਹਾ ਜੀ, ਪਹਿਲਾਂ ਇੱਕ ਹੀ ਲਾਇਆ।
ਵਧੀਆ ਲਾਉਂਦੀ ਹੈ?
ਬਹੁਤ ਵਧੀਆ ਪਨੀਰੀ।
ਲਓ ਜੀ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਝੋਨਾ ਲਾਉਂਦੀ ਜੀ ਮਸ਼ੀਨ। ਵੀਰ ਨੇ ਦੱਸਿਆ ਕਿ ਅਸੀਂ ਇੰਨੇ ਕਿੱਲੇ ਦੀ ਖੇਤੀ ਕਰਦੇ ਹਾਂ ਜੀ। ਜੇਕਰ ਸਾਡੀ ਵੀਡੀਓ ਤੁਹਾਨੂੰ ਬਣਾਈ ਹੋਈ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਾਂਗੇ ਨਵੀਂ ਵੀਡੀਓ ਦੇ ਨਾਲ, ਧੰਨਵਾਦ ਜੀ।